ਮੌੜ ਮੰਡੀ ਕੋਲੋਂ ਆਇਆ ਬਾਈ। ਪਹਿਲਾਂ ਭਾਨੇ ਸਿੱਧੂ ਦੇ ਪਿੰਡ ਆਏ ਸੀਗੇ ਕੋਟ ਦੋਨੇ, ਉੱਥੋਂ ਕਾਫੀ ਟਰੈਕਟਰ ਤੁਰੇ ਸੀ ਬਾਈ, ਗੱਡੀਆਂ ਗੁੱਡੀਆਂ ਤੁਰੀਆਂ ਸੀ। ਬਸ 3-4 ਕਿਲੋਮੀਟਰ ਤੁਰਨ ਦਿੱਤਾ ਯਾਰ, ਕਾਲੇ ਕੀ ਰੋਕ ਲਿਓ ਤੇ ਪੰਪ ਤੇ ਉੱਥੇ ਰੋਕੀ ਰੱਖਿਆ ਬਾਈ। ਕਹਿੰਦੇ ਕੋਈ ਨਹੀਂ ਖੜ ਜਾਓ, ਤੋਰਾਂਗੇ। ਅੱਧੇ ਬੰਦਿਆਂ ਨੂੰ ਬਾਈ 4-500 ਬੰਦਾ ਸੀ ਤੋਰ ਕੇ ਟਪਾਤਾ, ਕਹਿੰਦੇ ਤੁਰ ਕੇ ਟੱਪ ਜਾਓ। ਮੁੜ ਕੇ ਜਿਹੜੇ ਸੰਦ ਰਹਿ ਗਏ, ਸਾਧਨ ਰਹਿ ਗਏ, ਵਿਚਾਲੇ ਰੋਡਵੇਜ ਬੱਸ ਲਾਈ ਹੋਈ ਸੀਗੀ, ਉਹਨਾਂ ਦੇ ਮਗਰੋਂ ਪੁਲਿਸ ਮਗਰ ਪੈ ਗਈ, ਵਿੱਚ ਨੂੰ ਫੜ ਕੇ ਲੈ ਗਈ, ਕਿਸੇ ਦੇ ਡੰਡੇ ਮਾਰੇ, ਬਹੁਤ ਤੰਗ ਕਰਿਆ। ਅਸੀਂ ਵੀ ਉੱਥੋਂ ਲੰਘ ਕੇ ਆਏ ਆ ਬਾਈ। ਹੁਣ ਕਦੇ ਲੰਮਕਦੇ ਲਮਕਾਉਂਦੇ ਪਹਿਲਾਂ ਧਨੌਲੇ ਆਏ ਆ, ਧਨੌਲੇ ਤੋਂ ਹੁਣ ਉੱਥੇ ਸਾਧਨ ਖੜਿਆ ਸਾਡੇ ਕਾਲੇ ਕੀ, ਤੇ ਅਸੀਂ ਹੁਣ ਇੱਥੇ ਆ ਟੋਲ ਤੇ ਆਏ ਆਂਗੇ, ਆਪਣਾ ਕੀ ਕਿਹੜਾ ਬੜਬਰਾ ਟੋਲ ਪਲਾਜ਼ੇ ਤੇ ਆਏ ਆ, ਹਜੇ ਪਹੁੰਚੇ ਨਹੀਂ ਬਾਈ। ਇੱਥੇ ਵੀ ਫੋਨ ਕਰਿਆ, ਇੱਥੇ ਵੀ ਕਹਿੰਦੇ ਉਹੀ ਕੁਛ ਚੱਲਿਆ। ਪੁਲਿਸ ਕੁੱਟੀ ਜਾਂਦੀ ਆ ਬਾਈ ਲੋਕਾਂ ਨੂੰ ਬਿਨਾਂ ਗੱਲ ਤੋਂ। ਪਹਿਲਾਂ ਭਾਨੇ ਤੇ ਝੂਠਾ ਪਰਚਾ ਪਾਇਆ, ਹੁਣ ਉਦੋਂ ਵੀ ਤੰਗ ਕਰੀ ਜਾਂਦੀ ਆ ਬਾਈ ਪੁਲਿਸ। ਕਿਸੇ ਨੂੰ ਨਹੀਂ ਤੁਰਨ ਦਿੱਤਾ, ਜਿਹੜਾ ਕੋਈ ਪਿੰਡ ਤੋਂ ਤੁਰਦਾ ਉੱਥੇ ਹੀ ਫੜ ਲੈਂਦੇ ਆ ਉਹਨੂੰ, ਨਾ ਗਾਹਾਂ ਟੱਪਣ ਦਿੰਦੇ ਆ। ਅਸੀਂ 2-3 ਕਿਲੋਮੀਟਰ ਤੁਰੇ ਸੀਗੇ, ਉੱਥੋਂ ਬਝੇੜ ਤੇ ਸਾਰੇ ਲੋਕ ਕੋਈ ਕਿੱਧਰ ਨੂੰ ਭੇਜਤਾ, ਕੋਈ ਪਿੰਡਾਂ 'ਚ ਬਾੜ ਤੇ ਕੁੱਟ-ਕੁੱਟ ਕਿਸੇ ਨੂੰ ਕਿਵੇਂ ਕਰ ਦਿੰਦੇ ਆ।